ਤੁਹਾਨੂੰ ਕਾਮਯਾਬੀ ਮਿਲੀ ਹੈ ਸਰ, ਇੱਕ ਪੀਓ ਫੜਿਆ ਸਰ, ਕਿੰਨੇ ਕੇਸਾਂ 'ਚ ਪੀਓ ਸਰ?
ਅੱਜ ਸਵੇਰੇ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਸੁਖਤੇ ਰੇਡ ਕਰਕੇ ਇੱਕ ਪੀਓ ਅਰੈਸਟ ਕੀਤਾ, ਜਿਹੜਾ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ ਜੀਪੀਐਸ ਭੁੱਲਰ IPS, Commissioner of Police Amritsar City ਤੇ ਸਰਦਾਰ ਹਰਪ੍ਰੀਤ ਸਿੰਘ ਜੀ ਮੰਡੇਰ PPS, DCP Investigation Amritsar City ਤੇ ਸਰਦਾਰ ਨਵਜੋਤ ਸਿੰਘ ਜੀ ਸਿੱਧੂ PPS, ADCP Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜਾ ਪੀਓ ਕੀਤਾ, ਉਹਦੀ ਡਿਟੇਲ ਇਸ ਪ੍ਰਕਾਰ ਹੈ ਜੀ। ਉਹਦਾ ਨਾਮ ਹੈਗਾ ਰਮੇਸ਼ ਕੁਮਾਰ ਇਲੀਅਸ ਸੋਨੂ, ਸਨ ਆਫ ਹੈਗਾ ਜੀ ਇੰਦਰਜੀਤ ਸਿੰਘ, RO main road, Harkishan Nagar, Ghanpur road, Amritsar ਦਾ ਰਹਿਣ ਵਾਲਾ ਜੀ। ਤੇ ਇਹ ਬਾ ਅਦਾਲਤ ਸ਼੍ਰੀ ਅਰੁਣ ਸ਼ੋਰੀ ਮੈਡਮ ਨੇ ਜੇਐਮਆਈਸੀ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ 53 ਮਿਤੀ 11/3/2017 ਦਾ ਮੁਕੱਦਮਾ ਜੀ। ਅੰਡਰ ਸੈਕਸ਼ਨ ਇਹਦੀ ਹੈਗੀ ਹੈ 379, 411 ਆਈਪੀਸੀ, ਪੀਐਸ ਕੰਟੋਨਮੈਂਟ ਦਾ ਮੁਕੱਦਮਾ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ 4/10/2024। ਔਰ ਇਸ ਬੰਦੇ ਨੂੰ ਲਿਆ ਕੇ ਇਹਦੀ ਪੁੱਛਗਿੱਛ ਕੀਤੀ ਗਈ, ਜਿਹਨੇ ਦੱਸਿਆ ਵੀ ਮੇਰੇ ਅਗੇਂਸਟ ਚਾਰ ਮੁਕੱਦਮੇ, ਪੰਜ ਮੁਕੱਦਮੇ ਹੋਰ ਦਰਜ ਨੇ, ਜਿਨ੍ਹਾਂ ਵਿੱਚੋਂ ਇੱਕ ਦੇ ਵਿੱਚ ਇਹ ਐਬਸੈਂਟ ਆ ਤੇ ਇੱਕ 'ਚ ਪੀਓ ਸੀ ਤੇ ਜਿਹੜੇ ਤਿੰਨ ਹੋਰ ਮੁਕੱਦਮੇ ਨੇ ਉਹ ਅੰਡਰ ਟ੍ਰਾਇਲ ਚੱਲਣ ਦੇ, ਠੀਕ ਹੈ ਨਾ? ਸਾਰੇ ਮੁਕੱਦਮੇ ਜਿਹੜੇ ਇਹਦੇ ਚੋਰੀ ਦੇ ਆ। ਤੇ ਇਹਦੇ ਬਾਰੇ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਊਗੀ। ਇਹਦੇ ਜਿਹੜਾ ਮੁਤੱਲਕਾ ਥਾਣਾ ਵਾ, ਉੱਥੇ ਜਿੱਥੇ ਇਹਦਾ ਮੁਕੱਦਮਾ ਦਰਜ ਹੈ ਜੀ, ਥਾਣੇ ਕੰਟੋਨਮੈਂਟ ਹੈਂਡਓਵਰ ਕੀਤਾ ਜਾਊਗਾ। ਉੱਥੇ ਇਹਦੀ ਪੁੱਛਗਿੱਛ ਕਰਕੇ ਤੇ ਅਗਾਂਹ ਜਿਹੜੀ ਬਣਦੀ ਕਾਰਵਾਈ ਆ, ਉਹਦੇ ਵਿੱਚ ਇਹਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਜਿਹੜੇ ਪੰਜ ਮਾਮਲੇ ਸਰ, ਇੱਕੋ ਥਾਣੇ ਦੇ, ਵੱਖੋ ਵੱਖ ਥਾਣੇ ਆ ਜੀ?
ਨਹੀਂ, ਵੱਖੋ ਵੱਖ ਥਾਣਿਆਂ ਦੇ ਵਿੱਚ ਮੁਕੱਦਮੇ ਦਰਜ।
ਸਰ, ਇਕੱਲਾ ਹੁੰਦਾ ਸੀ, ਇਹਦੇ ਨਾਲ ਕੋਈ ਹੋਰ ਵੀ ਹੈਗਾ?
ਨਹੀਂ, ਹੋਰ ਵੀ ਹੈ, ਤਿੰਨ ਚਾਰ ਬੰਦੇ ਦਾ ਗਰੁੱਪ ਹੈ।